ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ ਭਾਈ ਸਾਹਿਬ ਜੀ।
ਧੰਨ ਗੁਰੂ ਨਾਨਕ।
ਸਾਡੀ ਖੁਸ਼ਕਿਸਮਤੀ, ਤੁਸੀਂ ਚਰਨ ਧੂੜ ਬਖਸ਼ਣ ਆਏ ਹੋ।
ਵਾਹਿਗੁਰੂ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨ ਗੁਰੂ ਨਾਨਕ।
ਜੀ ਆਇਆਂ ਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਜੀ ਸਾਡੇ ਭਾਈ ਸਾਹਿਬ ਭਾਈ ਜਸਬੀਰ ਸਿੰਘ ਦਕੋਹਾ ਜੀ, ਜੋ ਕਿ ਅਸੀਂ ਫੇਸਬੁੱਕ ਤੇ ਸਾਡੀ ਮਿੱਤਰਤਾ ਹੋਈ ਤੇ ਬੜੇ ਸਾਲਾਂ ਤੋਂ ਮੇਰਾ ਜੀ ਕਰਦਾ ਸੀ ਕਿ ਮੈਂ ਇਹਨਾਂ ਨੂੰ ਘੁੱਟ ਕੇ ਜੱਫੀ ਪਾਵਾਂ, ਇੰਨੀ ਅੱਛੀ ਰੂਹ ਨੇ। ਤੇ ਅੱਜ ਸੋਮਵਾਰ ਛੇ ਮਈ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੇ ਘਰ ਆਣਾ ਹੋਇਆ ਤੇ ਮੁਲਾਕਾਤ ਹੋਈ ਹੈ ਤੇ ਬੜਾ ਹੀ ਨਿੱਘਾ ਸ- ਇਹਨਾਂ ਨੇ ਪ੍ਰਸ਼ਾਦਾ ਭੈਣ ਜੀ ਨੇ ਬੜੇ ਪਿਆਰ ਨਾਲ ਛਕਾਇਆ ਸਾਨੂੰ ਤੇ ਬੜਾ ਰਸ ਆਇਆ, ਬੜਾ ਆਨੰਦ ਆਇਆ। ਤੇ ਜੋ ਮੈਂ ਸੋਚਦਾ ਸੀ ਇਹਨਾਂ ਵਾਸਤੇ ਗੁਰਬਾਣੀ ਨਾਲ ਰੰਗ ਰਤੜੀ ਰੂਹ ਹੋਣਗੇ, ਇਹ ਮੈਂ ਸੋਚਦਾ ਸੀ ਹੋਣਗੇ, ਵਾਕਈ ਹੈਗੇ ਨੇ ਜੀ। ਤੇ ਹੁਣ ਆਪ, ਮੇਰਾ ਨਾਮ ਵਰਿੰਦਰ ਸਿੰਘ ਨਿਰਮਾਣ ਹੈ ਜੀ, ਹੋ ਸਕਦਾ ਤੁਸੀਂ
ਨਹੀਂ, ਬੜੀ ਯਾਦ ਹੈ ਜੀ।
ਇਹ ਤੁਹਾਡੇ ਵੱਲ ਕੈਮਰਾ ਆ ਗਿਆ ਹੁਣ।
ਅੱਛਾ।
ਹਾਂਜੀ।
ਹਾਂਜੀ, ਭਾਈ ਸਾਹਿਬ ਵਰਿੰਦਰ ਸਿੰਘ ਨਿਰਮਾਣ ਬੰਬੇ ਵਾਲੇ ਬਹੁਤ ਰੰਗ ਰਤੜੀ ਰੂਹ ਨੇ।
ਧੰਨ ਗੁਰੂ ਨਾਨਕ।
ਤੇ ਬਹੁਤ ਪੁਰਾਣੀ ਦੋਸਤੀ ਉਹਨਾਂ ਨਾਲ। ਤੇ ਫੇਸਬੁੱਕ ਤੇ ਬਹੁਤ ਸੱਜਣ, ਸਤਿਗੁਰੂ ਰਾਮਦਾਸ ਮਹਾਰਾਜ ਨੇ ਬਹੁਤ ਪਿਆਰੇ ਪਿਆਰੇ ਸੱਜਣ ਮਿਲੇ ਆ। ਹਰ ਸ਼ਹਿਰ 'ਚ ਤਕਰੀਬਨ ਹੁਣ ਸੱਜਣ ਮਿਲ ਬਣ ਗਏ ਆ। ਬੰਬੇ, ਬੈਂਗਲੌਰ, ਕਲਕੱਤਾ, ਹਰ ਥਾਂ ਬਣੇ ਆ।